ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਵਾਂਗਾ, ਜੋ ਕਿ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਦੇ ਨਾਲ ਜੁੜੇ ਰਹੋ। ਸੋ ਜੇ ਬਲੌਗ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਗੱਲਬਾਤ ਕਰਦੇ ਹਾਂ ਇੱਕ ਹੋਰ ਪੁਰਾਣੀ ਚੀਜ਼ ਬਾਰੇ, ਜੋ ਪਹਿਲੇ ਸਮਿਆਂ ਦੇ ਵਿੱਚ ਵਰਤੀ ਜਾਂਦੀ ਸੀ।
ਸੋ ਇਹ ਚੀਜ਼ ਹੈਗੀ ਹੈ ਜੀ ਖੇਸ। ਭਾਵੇਂ ਪਹਿਨਣ ਵਾਸਤੇ ਲੱਠਾ ਤੇ ਦੋ ਘੋੜਾ ਬੋਸਕੀ ਆ ਗਈ ਸੀ ਪੁਰਾਣੇ ਵੇਲਿਆਂ ਵਿੱਚ, ਪਰ ਉੱਪਰ ਲੈਣ ਵਾਸਤੇ ਖੇਸ ਅੱਜ ਤੱਕ ਵੀ ਘਰਾਂ ਦੇ ਬਣੇ ਹੀ ਵਧੀਆ ਤੇ ਕੂੜੇ ਹੁੰਦੇ ਹਨ। ਖੇਸਾਂ ਦੀ ਰੀਸ ਨਹੀਂ ਸੀ, ਇਹ ਪਤਲੇ ਵੀ ਸਨ ਅਤੇ ਮੋਟੇ ਵੀ। ਜਦ ਪਾਲਾ ਵੱਧ ਵੱਧ ਹੁੰਦਾ ਤਾਂ ਲੋਕ ਮੋਟੇ ਖੇਸ ਉੱਪਰ ਲੈ ਕੇ ਸੌਂਦੇ ਸਨ ਅਤੇ ਗਰਮੀਆਂ ਵਿੱਚ ਬਰੀਕ ਖੇਸ ਲੈ ਕੇ ਸੌਂਦੇ ਸਨ। ਖੇਸਾਂ ਦੀ ਜ਼ਰੂਰਤ ਨੇ ਹੀ ਖੇਸਾਂ ਦੀ ਸਨਅਤ ਬਚਾਈ। ਖੇਸ ਵੀ ਦਰੀਆਂ ਵਾਂਗ ਘਰੀਂ ਬਣਦੇ ਸਨ। ਇਹ ਖੇਸ ਕਿਵੇਂ ਬਣਦੇ ਸਨ, ਇਹਨਾਂ ਬਾਰੇ ਮੇਰੀ ਮਾਂ ਮੈਨੂੰ ਬੜੇ ਮੋਹ ਨਾਲ ਦੱਸਦੀ ਹੁੰਦੀ ਸੀ। ਆਓ ਜਾਣਦੇ ਹਾਂ ਖੇਸ ਬਣਾਉਣ ਦੀ ਕਲਾ ਬਾਰੇ। ਖੇਸ ਬਣਾਉਣ ਦਾ ਅੱਡਾ ਘਰ ਦੇ ਦਲਾਨ ਵਿੱਚ ਬਣਾਇਆ ਜਾਂਦਾ ਸੀ। ਧਰਤੀ ਵਿੱਚ 3 ਕੁ ਫੁੱਟ ਡੂੰਘਾ ਤੇ 4 ਕੁ ਫੁੱਟ ਚੌੜਾ ਗੋਲ ਟੋਆ ਪੁੱਟਿਆ ਜਾਂਦਾ ਸੀ। ਇਸ ਟੋਏ ਦੇ ਅਗਲੇ ਹਿੱਸੇ ਦੇ ਬਾਹਰਲੇ ਪਾਸੇ ਧਰਤੀ ਦੀ ਪੱਧਰ ਉੱਤੇ ਦੋ ਕੀਲੇ ਗੱਡੇ ਜਾਂਦੇ ਸਨ। ਇਹ ਤੁੱਲ ਵਾਲੇ ਕੀਲੇ ਅਖਵਾਉਂਦੇ ਸਨ। ਇਹਨਾਂ ਕੀਲਿਆਂ ਵਿੱਚ ਇੱਕ ਹੋਰ ਸੇਰੂ ਅੜਾਇਆ ਜਾਂਦਾ ਸੀ, ਜਿਸ ਨੂੰ ਤੁੱਲ ਕਹਿੰਦੇ ਸਨ। ਇਸ ਤੁੱਲ ਨੂੰ ਛੇਕ ਕੀਤੇ ਹੁੰਦੇ ਸਨ, ਜਿਸ ਵਿੱਚੋਂ ਦੀ ਸੂਤ ਲੰਘਾਇਆ ਹੁੰਦਾ ਸੀ। ਇਸ ਤੁੱਲ ਨੂੰ ਘੁਮਾਉਣ ਵਾਸਤੇ ਦੋ ਪਾਸੇ ਦਸਤੇ ਲਾਏ ਹੁੰਦੇ ਸਨ। ਇਹਨਾਂ ਦਸਤਿਆਂ ਨੂੰ ਘੁਮਾਉਣ ਨਾਲ ਖੇਸਾਂ ਦਾ ਬੁਣਿਆ ਭਾਗ ਤੁੱਲ ਨਾਲ ਵਲੇਟਿਆ ਜਾਂਦਾ ਸੀ ਅਤੇ ਅਗਲਾ ਤਾਣਾ ਸਾਹਮਣੇ ਆ ਜਾਂਦਾ ਸੀ। ਤੁੱਲ ਦੇ ਲਾਗੇ ਟੋਏ ਵਿੱਚ ਮਿੱਟੀ ਦੀ ਕੁਰਸੀ ਉੱਤੇ ਜ਼ਮੀਨ ਤੋਂ ਥੋੜ੍ਹਾ ਨੀਵਾਂ ਬੁਣਨ ਵਾਲੀ ਸਵਾਣੀ ਬੈਠਦੀ ਹੁੰਦੀ ਸੀ। ਸਵਾਣੀ ਦੀਆਂ ਦੋਵੇਂ ਲੱਤਾਂ ਟੋਏ ਵਿੱਚ ਹੁੰਦੀਆਂ ਸਨ ਤੇ ਖੇਸ ਦੇ ਬੁਣਨ ਵਾਲਾ ਭਾਗ ਮੂੰਹ ਦੇ ਸਾਹਮਣੇ ਆ ਜਾਂਦਾ ਸੀ। ਖੇਸ ਬੁਣਨ ਵਾਸਤੇ ਤਾਣਾ ਖੁੱਲ੍ਹੇ ਵਿਹੜੇ ਵਿੱਚ ਪਾਇਆ ਜਾਂਦਾ ਸੀ। ਇਹ ਤਾਣਾ ਦੋ ਪਤਲੀਆਂ ਸੋਟੀਆਂ ਉੱਤੇ ਤਣਿਆ ਜਾਂਦਾ ਸੀ। ਤਣੇ ਹੋਏ ਤਾਣੇ ਨੂੰ ਕੈਂਚੀ ਨਾਲ ਕੱਟ ਕੇ ਇੱਕ ਹੋਰ ਡੰਡੇ ਉੱਤੇ ਵਲੇਟ ਲਿਆ ਜਾਂਦਾ ਸੀ। ਇਸ ਡੰਡੇ ਨੂੰ ਤਾਣਾ ਡੰਡੇ ਤੇਲ ਕਿਹਾ ਜਾਂਦਾ ਸੀ। ਇਸ ਤਾਣੇ ਨੂੰ ਪਾਣ ਦੇਣ ਲਈ 15-16 ਫੁੱਟ ਦੇ ਫਾਸਲੇ ਤੇ ਦੋ ਪਾਸੇ ਪਤਲੀਆਂ ਲੱਕੜਾਂ ਦਾ ਕਰਾਸ ਬਣਾ ਕੇ ਧਰਤੀ ਉੱਤੇ ਖਿਲਾਰਿਆ ਜਾਂਦਾ ਸੀ ਤੇ ਇਹਨਾਂ ਕਰਾਸ ਕੀਤੀਆਂ ਲੱਕੜਾਂ ਦੇ ਸਿਰਿਆਂ ਵਿੱਚ ਰੱਸਾ ਪਾ ਕੇ ਮਗਰਲੇ ਪਾਸੇ ਗੱਡੇ ਕੀਲਿਆਂ ਵਿੱਚ ਬੰਨ੍ਹ ਲਿਆ ਜਾਂਦਾ ਸੀ। ਤਾਣੇ ਨੂੰ ਖੋਲ੍ਹ ਕੇ ਇਹਨਾਂ ਦੋਹਾਂ ਲੱਕੜਾਂ ਦੇ ਵਿਚਕਾਰ ਧਰਤੀ ਦੀ ਪੱਧਰ ਤੋਂ 3 ਕੁ ਫੁੱਟ ਉੱਚਾ ਰੱਖ ਕੇ ਕੱਸ ਲਿਆ ਜਾਂਦਾ ਸੀ। ਇਸ ਕਸੇ ਤਾਣੇ ਉੱਤੇ ਪਾਣ ਦਿੱਤੀ ਜਾਂਦੀ ਸੀ। ਪਾਣ ਦੇਣ ਨਾਲ ਧਾਗੇ ਆਪਸ ਵਿੱਚ ਉਲਝਦੇ ਨਹੀਂ ਸਨ। ਪਾਣ ਮੈਦੇ ਨੂੰ ਪਤਲਾ ਕਰਕੇ ਤੇ ਉਬਾਲ ਕੇ ਧਾਗਿਆਂ ਨੂੰ ਲਾਇਆ ਜਾਂਦਾ ਸੀ, ਜਿਸ ਨਾਲ ਧਾਗੇ ਮਾਵਾ ਲੱਗਣ ਨਾਲ ਆਕੜ ਜਾਂਦੇ ਸਨ। ਪਾਣ ਦੇਣ ਸਮੇਂ ਤਾਣੇ ਉੱਪਰ ਕੁੱਚ ਫੇਰਿਆ ਜਾਂਦਾ ਸੀ। ਕੁੱਚ ਇੱਕ ਵੱਡਾ ਬੁਰਸ਼ ਹੁੰਦਾ ਸੀ ਜੋ ਘੋੜੇ ਦੀ ਪੂੰਛ ਦੇ ਵਾਲਾਂ ਤੋਂ ਬਣਦਾ ਸੀ। ਇਹ ਅਗਲੇ ਪਾਸੇ ਤੋਂ ਪੱਧਰਾ ਕੱਟਿਆ ਹੁੰਦਾ ਸੀ। ਦਾੜ੍ਹੀ ਕੁੱਚ ਕਰਾਉਣੀ ਵੀ ਇਸੇ ਕੁੱਚ ਤੋਂ ਹੀ ਮੁਹਾਵਰਾ ਬਣਿਆ, ਕਿਉਂਕਿ ਦਾੜ੍ਹੀ ਕੁਦਰਤੀ ਤੌਰ ਉੱਤੇ ਕੁੱਚ ਵਾਂਗ ਪੱਧਰੀ ਨਹੀਂ ਹੁੰਦੀ। ਇਹ ਤਾਣਾ ਸੰਭਾਲ ਕੇ ਧਾਗਿਆਂ ਦੀ ਮਦਦ ਨਾਲ ਤੁੱਲ ਵਾਲੀ ਲੱਕੜ ਨਾਲ ਬੰਨ੍ਹ ਦਿੱਤਾ ਜਾਂਦਾ ਸੀ। ਇਸ ਦੇ ਲੱਕ ਵਿੱਚ ਕੰਘੀ ਹੁੰਦੀ ਸੀ, ਜਿਸ ਵਿੱਚੋਂ ਦੀ ਤਾਣਾ ਲੰਘਾਇਆ ਜਾਂਦਾ। ਕੰਘੀ ਜਾਂ ਦੰਦੀ ਨੂੰ ਦੋ ਪਾਸਿਆਂ ਤੋਂ ਛੱਤ ਦੇ ਬਾਲਿਆਂ ਨਾਲ ਬੰਨ੍ਹਿਆ ਜਾਂਦਾ ਸੀ। ਤਾਣਾ ਕਾਫੀ ਉੱਚਾ ਲੰਮਾ ਹੁੰਦਾ ਸੀ, ਪਰ ਉਸ ਵਿੱਚੋਂ 5-7 ਫੁੱਟ ਖੋਲ੍ਹ ਕੇ ਮਗਰ ਗੱਡੇ ਕੀਲੇ ਨਾਲ ਬੰਨ੍ਹ ਦਿੱਤਾ ਜਾਂਦਾ ਸੀ। ਤਾਣਾ ਸੁੰਗੜ ਨਾ ਜਾਵੇ, ਇਸ ਵਾਸਤੇ ਇਸ ਵਿੱਚ ਇੱਕ ਸਾਈਜ਼ ਕੀਤੀ ਸੋਟੀ ਫਸਾ ਦਿੱਤੀ ਜਾਂਦੀ ਸੀ, ਜਿਵੇਂ ਕਿ ਦਰੀਆਂ ਵਿੱਚ ਪਣਖ ਹੁੰਦੀ ਸੀ। ਜਿੰਨਾ ਕੁ ਤਾਣਾ ਛੱਡਿਆ ਜਾਂਦਾ ਸੀ, ਉਹ ਰੱਖ ਕੇ ਬਾਕੀ ਨੂੰ ਫੇਰ ਤੋਂ ਇੱਕ ਸੋਟੀ ਨਾਲ ਚੌੜਾ ਕੀਤਾ ਜਾਂਦਾ ਸੀ ਤਾਂ ਕਿ ਖੇਸ ਦਾ ਸਾਈਜ਼ ਠੀਕ ਰਹੇ। ਤਣੇ ਹੋਏ ਤਾਣੇ ਵਿੱਚ ਬੈਠੀ ਔਰਤ ਪੇਟਾ ਪਾਉਂਦੀ ਸੀ। ਖੇਸ ਸਵਾਣੀਆਂ ਹੀ ਉਣਦੀਆਂ ਸਨ। ਪੇਟੇ ਦਾ ਧਾਗਾ ਲੰਘਾਉਣ ਮਗਰੋਂ ਤਾਣੇ ਨੂੰ ਅੱਟ-ਵੱਟ ਕੀਤਾ ਜਾਂਦਾ ਸੀ।
ਘੁੰਡੀਆਂ ਵਿੱਚ ਪੇਟੇ ਦੇ ਇੱਕ ਛੱਡ ਛੱਡ ਕੇ ਇੱਕ ਅੱਧੇ ਧਾਗੇ ਪਾਏ ਹੁੰਦੇ ਸਨ, ਜਿਹੜੇ ਕਿ ਹੇਠਾਂ ਉੱਪਰ ਕੀਤੇ ਜਾਂਦੇ ਸਨ। ਇਸ ਤਾਣੇ ਦੇ ਧਾਗੇ ਦੇ ਉੱਪਰ ਹੇਠਾਂ ਕਰਨ ਲਈ ਤਾਣੇ ਵਿੱਚ ਪਾਈ ਕੰਘੀ ਦੇ ਹੇਠਲੇ ਹਿੱਸੇ ਵਿੱਚ ਦੋ ਮੋਟੀਆਂ ਰੱਸੀਆਂ ਬੰਨ੍ਹੀਆਂ ਜਾਂਦੀਆਂ ਸਨ। ਇਹਨਾਂ ਨੂੰ ਰੱਸ ਕਹਿੰਦੇ ਸਨ। ਇਹਨਾਂ ਨੂੰ ਪੈਰਾਂ ਦੇ ਮੇਚ ਕਰਕੇ ਦੋ ਪਊਏ ਬੰਨ੍ਹੇ ਹੁੰਦੇ ਸਨ। ਇਹ ਪਊਏ ਪੈਰਾਂ ਨਾਲ ਹੇਠਾਂ ਉੱਪਰ ਕੀਤੇ ਜਾਂਦੇ ਸਨ। ਫਿਰ ਤਾਣੇ ਵਿੱਚ ਨਲੀਆਂ ਨਾਲ ਬੁਣਤੀ ਕੀਤੀ ਜਾਂਦੀ ਸੀ। ਸ਼ਾਹ ਹੁਸੈਨ ਨਲੀਆਂ ਦਾ ਜ਼ਿਕਰ ਆਪਣੇ ਕਲਾਮ ਵਿੱਚ ਇਸ ਤਰ੍ਹਾਂ ਪੇਸ਼ ਕਰਦਾ ਹੈ। ਹੁਣ ਤਣ ਦੇਸਾਂ ਤੇਰਾ ਤਾਣਾ, ਮੇਰੀ ਜਿੰਦੜੀਏ ਨੀ, ਸਾਹਿਬ ਜਾਈਏ ਨੀ, ਸਰਪਰ ਜਵਾਈਏ ਨੀ, ਘੁੰਮਣਾ ਆਵਣੀਏ ਨੀ। ਹੁਣ ਤਣ ਦੇਸਾ ਤੇਰਾ ਤਾਣਾ, ਕੱਤਦਿਆਂ ਕੱਤਦਿਆਂ ਉਮਰ ਵਿਹਾਈ, ਨਿਕਲਿਆ ਸੂਤ ਪੁਰਾਣਾ, ਖੱਡੀ ਵਿੱਚ ਜੁਲਾਹੀ ਫਾਥੀ, ਨਲੀਆਂ ਦਾ ਵਖਤ ਵਿਹਾਣਾ। ਤਾਣੇ ਪੇਟੇ ਇੱਕੋ ਸੂਤਰੀ, ਦੁੱਤੀਆਂ ਭਾਊ ਨ ਜਾਣਾ, ਚੌਸੀ ਪੈਸੀ ਛੱਡ ਕਰਾਹੀ, ਹਜ਼ਾਰੀ ਰਸ ਪਛਾਣਾ। ਉਪਰੋਕਤ ਖੇਸਾਂ ਦਾ ਤਾਣਾ ਜੁਲਾਹੇ ਵੀ ਇਸੇ ਤਰ੍ਹਾਂ ਹੀ ਪਾਉਂਦੇ ਸਨ। ਸ਼ਾਹ ਹੁਸੈਨ ਨੇ ਵੀ ਤਾਣੇ, ਪੇਟੇ, ਨਲੀਆਂ ਤੇ ਰਸ ਦਾ ਜ਼ਿਕਰ ਕੀਤਾ ਹੈ। ਸ਼ਾਹ ਹੁਸੈਨ ਤੋਂ ਕਾਫੀ ਬਾਅਦ ਵੀ ਖੇਸ ਬੁਣਨ ਦੀ ਕਲਾ ਪੰਜਾਬ ਦੇ ਪਿੰਡਾਂ ਵਿੱਚ ਪੂਰੇ ਜੋਬਨ 'ਤੇ ਹੁੰਦੀ ਸੀ। ਉੱਪਰ ਅਸੀਂ ਖੇਸ ਬੁਣਨ ਬਾਰੇ ਦੱਸ ਦਿੱਤਾ ਹੈ। ਜਿਉਂ-ਜਿਉਂ ਖੇਸ ਬੁਣਿਆ ਜਾਂਦਾ ਸੀ, ਉਹ ਤੁੱਲ ਉੱਤੇ ਵਲੇਟ ਲਿਆ ਜਾਂਦਾ ਸੀ ਅਤੇ ਅੱਗੇ ਵਲੇਟੇ ਤਾਣੇ ਨੂੰ ਕੀਲਿਆਂ ਨਾਲੋਂ ਖੋਲ੍ਹ ਕੇ ਸਾਹਮਣੇ ਲਿਆਂਦਾ ਜਾਂਦਾ ਸੀ। ਇਹ ਖੇਸ ਲੰਮੇ ਦਾ ਲੰਮਾ ਹੁੰਦਾ ਜਾਂਦਾ ਸੀ। ਇਸੇ ਤਰ੍ਹਾਂ ਹੀ ਖੱਦਰ ਵੀ ਬੁਣਿਆ ਜਾਂਦਾ ਸੀ, ਪਰ ਬਾਅਦ ਵਾਲੇ ਸਮੇਂ ਵਿੱਚ ਘਰੀਂ ਖੱਦਰ ਘੱਟ ਹੀ ਬੁਣਿਆ ਜਾਂਦਾ ਸੀ। ਇਹ ਜੁਲਾਹੇ ਬੁਣਦੇ ਸਨ। ਦਰੀਆਂ ਅਤੇ ਖੇਸ ਪਿਛਲੀ ਅੱਧੀ ਸਦੀ ਤੱਕ ਘਰਾਂ ਵਿੱਚ ਹੀ ਬੁਣੇ ਜਾਂਦੇ ਸਨ। ਹੁਣ ਪੰਜਾਬ ਦੇ ਕਿਸੇ ਵੀ ਘਰ ਖੇਸ ਬੁਣਨ ਦਾ ਅੱਡਾ, ਜਿਸ ਨੂੰ ਮਾਲਵੇ ਵਿੱਚ ਕੁੰਬਲ ਕਹਿੰਦੇ ਸਨ, ਨਹੀਂ ਲੱਭ ਸਕਦਾ। ਖੱਦਰ ਤਾਂ ਉਂਝ ਹੀ ਫਾਲਤੂ ਹੋ ਗਿਆ ਤੇ ਇਹ ਕਿਸੇ ਕੰਮ ਨਹੀਂ ਆਉਂਦਾ, ਪਰ ਖੇਸਾਂ ਦੀ ਜ਼ਰੂਰਤ ਅਜੇ ਵੀ ਹੈ। ਪਰ ਹੁਣ ਖੇਸ ਮਸ਼ੀਨਾਂ ਉੱਤੇ ਬਣਦੇ ਹਨ। ਜੁਲਾਹਿਆਂ ਨੇ ਵੀ ਆਧੁਨਿਕ ਖੱਡੀਆਂ ਬਣਾ ਲਈਆਂ ਹਨ। ਖੇਸਾਂ ਬਾਰੇ ਇੱਕ ਲੋਕ ਗੀਤ ਸੁਣ ਲਵੋ। ਦਿੱਤੇ ਬਾਬਲ ਨੇ 21 ਤਾਂ ਰੇਜੇ, ਦਰੀਆਂ ਤੇ ਦਿੱਤੀਆਂ 7 ਮੈਂ ਵਾਰੀ। ਸਹੁਰੇ ਲਈ 5 ਖੇਸ ਚਤਈਆਂ, ਸੱਸ ਲਈ ਫੁਲਕਾਰੀ ਮੈਂ ਵਾਰੀ। ਇੱਕ ਚਤਈ ਮੈਂ ਮਾਹੀ ਨੂੰ ਦਿੱਤੀ, ਘੋੜੇ ਦੀ ਅਸਵਾਰੀ ਮੈਂ ਵਾਰੀ।
ਸੋ ਇਹ ਤੀ ਜੀ ਖੇਸ ਬਾਰੇ ਜਾਣਕਾਰੀ। ਖੇਸ ਬੁਣਨ ਦਾ ਕੰਮ ਜੁਲਾਹੇ ਕਰਦੇ ਸਨ, ਪਰ ਬੜੇ ਥਾਈਂ ਇਹ ਘਰ ਵੀ ਬੁਣਿਆ ਜਾਂਦਾ ਰਿਹਾ। ਸੋ ਅੱਜ ਕੱਲ੍ਹ ਇਹ ਕਲਾ ਵੀ ਅਲੋਪ ਹੁੰਦੀ ਜਾ ਰਹੀ ਆ, ਜਿਸ ਨੂੰ ਕਿ ਸਾਂਭਣ ਦੀ ਲੋੜ ਹੈ। ਪਿੰਡਾਂ ਵਿੱਚੋਂ ਜੁਲਾਹੇ ਵੀ ਆਪਣੇ ਲਗਭਗ ਖਤਮ ਹੀ ਹੋ ਗਏ ਨੇ, ਜੋ ਇਹ ਖੱਡੀ ਦਾ ਕੰਮ ਕਰਦੇ ਹੁੰਦੇ ਸੀ। ਨਹੀਂ ਤਾਂ ਹਰੇਕ ਪਿੰਡ ਵਿੱਚ ਜੁਲਾਹੇ ਹੁੰਦੇ ਸੀ, ਜਿਹੜੇ ਇਹ ਖੱਡੀ ਦਾ ਕੰਮ ਕਰਦੇ ਹੁੰਦੇ ਸੀ। ਸੋ ਇਹ ਕਲਾ ਵੀ ਖਤਮ ਹੁੰਦੀ ਜਾ ਰਹੀ ਆ, ਜਿਸ ਨੂੰ ਕਿ ਸਾਂਭਣ ਦੀ ਲੋੜ ਹੈ। ਇਹਨਾਂ ਖੇਸਾਂ ਨੂੰ ਬੁਣਨ ਤੋਂ ਬਾਅਦ ਇਹਨਾਂ ਦੇ ਬੰਬਲ ਵੱਟੇ ਜਾਂਦੇ ਸੀ, ਜਿਸ ਤਰ੍ਹਾਂ ਤੁਸੀਂ ਸਾਹਮਣੇ ਪਏ ਖੇਸ ਵਿੱਚ ਦੇਖ ਰਹੇ ਹੋ, ਹੇਠਲੇ ਪਾਸੇ ਬੰਬਲ ਹੱਥਾਂ ਨਾਲ ਵੱਟੇ ਜਾਂਦੇ ਸੀ। ਇਹ ਕੰਮ ਘਰ ਦੀਆਂ ਸੁਆਣੀਆਂ ਕਰਦੀਆਂ ਹੁੰਦੀਆਂ ਸੀ, ਜੋ ਬਿਰਧ ਔਰਤਾਂ ਹੁੰਦੀਆਂ ਸੀ ਜ਼ਿਆਦਾਤਰ ਉਹ ਕੰਮ ਇਹ ਕਰਦੀਆਂ ਹੁੰਦੀਆਂ ਸੀ। ਸੋ ਇਹ ਖੇਸ ਬਹੁਤ ਹੀ ਗਰਮ ਹੁੰਦੇ ਸੀ ਤੇ ਇਹਨਾਂ ਨੂੰ ਠੰਡ ਵਿੱਚ ਲਿਆ ਜਾਂਦਾ ਸੀ। ਸੋ ਜਿਹੜਾ ਸਾਹਮਣੇ ਤੁਸੀਂ ਪਿਆ ਖੇਸ ਦੇਖ ਰਹੇ ਹੋ, ਇਹ ਸਾਡੇ ਘਰ ਦਾ ਹੀ ਪੁਰਾਣਾ ਖੇਸ ਆ, ਜਿਸ ਨੂੰ ਕਹਿ ਕੇ ਮੈਂ ਆਪਣੇ ਬਾਈ ਨੰਦ ਸਿੰਘ ਬੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਸੋ ਇਹੋ ਜਿਹੀਆਂ ਚੀਜ਼ਾਂ ਮੈਂ ਆਪਣੇ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀਆਂ ਹੋਈਆਂ ਨੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾ ਸਕਾਂ ਤੇ ਉਹਨਾਂ ਨੂੰ ਇਹਨਾਂ ਬਾਰੇ ਜਾਣਕਾਰੀ ਦੇ ਸਕਾਂ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।
ਜੇ ਕੋਈ ਮੇਰੇ ਬਲੌਗਾਂ ਵਿੱਚ ਸੁਧਾਰ ਚਾਹੁੰਦੇ ਹੋ ਤਾਂ ਉਹਦੇ ਬਾਰੇ ਵੀ ਕਮੈਂਟ ਜ਼ਰੂਰ ਕਰਨਾ, ਫਿਰ ਮੈਂ ਉਸ ਤਰ੍ਹਾਂ ਦਾ ਆਪਣੇ ਬਲੌਗਾਂ ਵਿੱਚ ਸੁਧਾਰ ਕਰ ਲਵਾਂਗਾ। ਸੋ ਅਗਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪਹਿਲੇ ਸਮਿਆਂ ਦੇ ਵਿੱਚ ਵਰਤੀ ਜਾਂਦੀ ਸੀ, ਤੇ ਉਹ ਚੀਜ਼ ਤੁਹਾਨੂੰ ਦਿਖਾਵਾਂਗਾ ਵੀ ਤੇ ਉਹਦੇ ਬਾਰੇ ਜਾਣਕਾਰੀ ਵੀ ਦੇਵਾਂਗਾ।
ਸੋ ਇਹ ਤੀ ਜੀ ਖੇਸਾਂ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਵੇਗੀ। ਸੋ ਹੁਣ ਵਾਰੀ ਆ ਉਹਨਾਂ ਵੀਰਾਂ ਦੀ ਜਿਨ੍ਹਾਂ ਨੇ ਪਿਛਲੇ ਬਲੌਗਾਂ ਵਿੱਚ ਕਮੈਂਟ ਕਰੇ ਸੀ। ਸੋ ਪਹਿਲਾ ਨਾਂ ਹੈਗਾ ਨਿਰਮਲ ਸਿੰਘ ਕਾਲਾ ਜੀ। ਸੋ ਇਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਆ, ਇਹਨਾਂ ਨੇ ਕਮੈਂਟ ਕਰਿਆ। ਤੇ ਦੂਜੇ ਵੀਰ ਦਾ ਨਾਂ ਹੈਗਾ ਸਤਵਿੰਦਰ ਸਿੰਘ। ਸੋ ਇਸ ਵੀਰ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਇਹਨਾਂ ਨੇ ਵਧੀਆ ਕਮੈਂਟ ਕਰਿਆ। ਸੋ ਆਉਣ ਵਾਲੇ ਬਲੌਗਾਂ ਵਿੱਚ ਵੀ ਕਮੈਂਟ ਕਰਦੇ ਰਹਿਣਾ। ਸੋ ਜੇ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।